ਤੇ ਅਗਲੀ ਗੱਲ ਕਰੀਏ ਚੀਫ਼ ਖਾਲਸਾ ਦੀਵਾਨ ਦੀ ਜਿਹੜੀ ਕਾਰਜਕਾਰਨੀ ਹੈ, ਇਹਨੂੰ ਅੰਮ੍ਰਿਤਧਾਰੀ ਹੋਣ ਦੀ ਨਸੀਹਤ ਦਿੱਤੀ ਜਾ ਰਹੀ ਹੈ ਜੀ।
ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਮਤਲਬ ਕਿ ਜਿਸ ਦਿਨ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਔਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਬਣੇ ਨੇ, ਉਸ ਦਿਨ ਤੋਂ ਰੂਪ ਦੇ ਵਿੱਚ ਆਪਣੇ ਆਪ ਨੂੰ ਮੀਡੀਆ ਸਾਹਮਣੇ, ਸੰਗਤ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਦੇ ਨੇ।
ਹਾਂਜੀ।
ਵੈਸੇ ਪਹਿਲੇ ਜਥੇਦਾਰ ਸਾਹਿਬਾਨ ਵੀ ਵੱਖ-ਵੱਖ ਸਮਾਗਮਾਂ 'ਚ ਵਿਚਰਦੇ ਰਹੇ ਨੇ, ਵੱਖ-ਵੱਖ ਬੈਠਕਾਂ ਦਾ ਹਿੱਸਾ ਲੈਂਦੇ ਰਹੇ ਨੇ, ਪਰ ਉਹਨਾਂ ਦੀ ਏਦਾਂ ਜਨਤਕ ਲਾਈਫ ਇਸ ਤਰ੍ਹਾਂ ਦੀ ਨਹੀਂ ਹੁੰਦੀ। ਉਸ ਰੁਤਬੇ ਦੇ ਅਨੁਸਾਰ ਉਹ ਥੋੜਾ ਜਿਹਾ ਧਿਆਨ ਰੱਖ ਕੇ ਤੁਰਦੇ ਨੇ ਕਿ ਅਸੀਂ ਕਿਵੇਂ ਤੁਰਨਾ। ਪਰ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰੀ ਇੱਕ ਕੰਮ ਚੰਗਾ ਕਰਦੇ ਨੇ ਕਿ ਜਿੱਥੇ ਵੀ ਜਾਂਦੇ ਨੇ ਉਸ ਰਾਹੀਂ ਧਰਮ ਦਾ ਪ੍ਰਚਾਰ ਦੀ ਗੱਲ ਜ਼ਰੂਰ ਕਰਦੇ ਨਜ਼ਰ ਆਉਂਦੇ।
ਹੂੰ ਹੂੰ ਹੂੰ
ਉਹ ਹਰ ਥਾਂ ਦਿੰਦੇ ਜ਼ਰੂਰ ਨਜ਼ਰ ਆਉਂਦੇ ਨੇ, ਚਾਹੇ ਉਹ ਜਲ ਦੀ ਸੇਵਾ ਕਰ ਰਹੇ ਹੋਣ, ਚਾਹੇ ਉਹ ਜੋੜਾ ਘਰ ਸੇਵਾ ਕਰ ਰਹੇ ਹੋਣ, ਚਾਹੇ ਕਿਸੇ ਦੇ ਘਰੇ ਗਏ ਹੋਣ, ਚਾਹੇ ਕਿਸੇ ਧਾਰਮਿਕ ਸਮਾਗਮ ਤੇ ਗਏ ਹੋਣ, ਹੈ ਨਾ, ਉਹਨਾਂ ਦਾ ਇਹ ਇਹ ਪ੍ਰਗਟਾਵਾ, ਇਹ ਇੱਛਾ ਹਮੇਸ਼ਾ ਸਾਹਮਣੇ ਆਉਂਦੀ, ਜਿਹੜਾ ਪਲੱਸ ਪੁਆਇੰਟ ਲੈ ਕੇ ਜਾਂਦਾ।
ਹੂੰ ਜੀ।
ਹੁਣ ਜਿਹੜੀ ਚੀਫ਼ ਖਾਲਸਾ ਦੀਵਾਨ ਹੈ ਉਹ ਸਿੱਖ ਕੌਮ ਦੇ ਵਿੱਚ ਸਰਮੌਰ ਸੰਸਥਾਵਾਂ ਚੋਂ ਇੱਕ ਹੈ, ਮੁੜ ਸਥਾਪਿਤ ਸੰਸਥਾਵਾਂ ਚੋਂ ਇੱਕ ਹੈ।
ਠੀਕ ਹੈ।
ਇਹਨਾਂ ਵੱਲੋਂ ਸਿੱਖਿਆ ਦੇ ਖੇਤਰ 'ਚ ਵੱਡਾ ਯੋਗਦਾਨ ਹੈ ਨਾ। ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦੇ ਨਾਂ ਦੇ ਉੱਤੇ ਹਰਕ੍ਰਿਸ਼ਨ ਪਬਲਿਕ ਸਕੂਲ ਚੱਲਦੇ ਇਹਨਾਂ ਦੇ, ਖਾਲਸਾ ਸਕੂਲ ਚੱਲਦੇ ਨੇ ਇਹਨਾਂ ਦੇ, ਹੈ ਨਾ, ਹੋਰ ਵੱਖ-ਵੱਖ ਖੇਤਰਾਂ 'ਚ ਸੇਵਾਵਾਂ ਨਿਭਾਉਂਦੀ ਹੈ ਸੰਸਥਾ।
ਹੂੰ
ਸੋ ਖਾਸ ਕਰ ਸਕੂਲਾਂ ਦੇ ਖੇਤਰ 'ਚ, ਵਿੱਦਿਆ ਦੇ ਖੇਤਰ 'ਚ ਵੱਡਾ ਰੋਲ ਹੈ ਸੋ ਪਰ ਸਿੱਖ ਸੰਸਥਾ ਹੋਣ ਦੇ ਨਾਤੇ ਇਹਦਾ ਵਿਧਾਨ ਬਣਿਆ ਤੇ ਇਹਦਾ ਸੰਵਿਧਾਨ ਬਣਿਆ, ਜੋ ਇਹਦਾ ਵਿਧਾਨ ਵਿਧੀ ਵਿਧਾਨ ਹੈਗਾ ਉਹਦੇ ਅਨੁਸਾਰ ਅੰਮ੍ਰਿਤਧਾਰੀ ਵਿਅਕਤੀ ਹੀ ਇਹਨਾਂ ਦੀ ਕਾਰਜਕਾਰਨੀ ਦਾ ਮੈਂਬਰ ਹੋ ਸਕਦਾ।
ਜੀ। ਹੂੰ।
ਤੇ ਉਸ ਨੂੰ ਆਧਾਰ ਬਣ ਕੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਇਹਨਾਂ ਨੂੰ ਚਿੱਠੀ ਕੱਢੀ ਸੀਗੀ ਵੀ ਪਤਾ ਲੱਗਿਆ ਕਿ ਤੁਹਾਡੀ ਕਾਰਜਕਾਰਨੀ ਚ ਅੰਮ੍ਰਿਤਧਾਰੀ ਨਹੀਂ ਹੈਗੇ ਜਾਂ ਜਿਹੜੇ ਨੇ ਉਹ ਪੂਰਨ ਮਰਿਆਦਾ ਨਹੀਂ ਰੱਖਦੇ, ਸੋ ਇਸ ਲਈ ਆਪਣਾ ਉਪਲਬਧ ਕਰਾਓ।
ਹੂੰ ਹੂੰ ਹੂੰ
ਇਹਨਾਂ ਨੇ ਕੁਝ ਬੰਦੇ ਆਏ ਤੇ ਜਵਾਬ ਦੇ ਗਏ, ਉਹ ਕਹਿੰਦੇ ਨਹੀਂ। ਫਿਰ ਉਹਨਾਂ ਨੇ ਤਰੀਕ ਦਿੱਤੀ ਕਿ ਇੰਨੀ ਤਰੀਕ ਤੱਕ ਪ੍ਰਧਾਨ ਦੀ ਅਗਵਾਈ 'ਚ ਸਾਰਾ ਕਾਰਜਕਾਰਨੀ ਦਾ ਵਫਦ ਆ ਕੇ ਮਿਲੇ ਤੇ ਆਪਣੀ ਗੱਲ ਰੱਖੇ।
ਜੀ। ਠੀਕ ਹੈ।
ਸੋ ਫਿਰ ਚੀਫ਼ ਖਾਲਸਾ ਦੀਵਾਨ ਦੇ ਪ੍ਰਧਾਨ ਨੇ ਇੰਦਰਬੀਰ ਸਿੰਘ ਨਿੱਝਰ, ਜਿਹੜੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਵੀ ਨੇ, ਮੰਤਰੀ ਵੀ ਰਹਿ ਲਏ, ਦੁਬਾਰਾ ਮੁੱਖ ਮੰਤਰੀ ਬਣਦੇ ਬਣਦੇ ਰਹਿ ਗਏ, ਹੈ ਨਾ। ਉਹ ਇੰਦਰਬੀਰ ਸਿੰਘ ਨਿੱਝਰ ਦੀ ਅਗਵਾਈ 'ਚ ਫਿਰ ਕਾਰਜਕਾਰਨੀ ਦਾ ਵਫਦ, ਹੋ ਸਕਦਾ ਇੱਕ ਦੋ ਬੰਦੇ ਨਾ ਆਏ ਹੋਣ, ਉਹਨਾਂ ਨੂੰ ਅਗਲੀ ਤਰੀਕਾਂ ਲਈ ਕਿਹਾ।
ਕਿਹਾ ਗਿਆ ਹੋਵੇ। ਹੂੰ
ਜਿੰਨੇ ਉਹਨਾਂ ਸਾਰਿਆਂ ਦਾ ਪੱਖ ਸੁਣਨ ਤੋਂ ਬਾਅਦ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਉਹਨਾਂ ਨੂੰ ਨਸੀਹਤ ਦਿੱਤੀ ਕਿ ਇਕਤਾਲੀ ਦਿਨ ਦਾ ਤੁਹਾਨੂੰ ਸਮਾਂ ਹੈ।
ਹੂੰ
ਉਹ ਇਕਤਾਲੀ ਦਿਨ ਦਾ ਸਮਾਂ ਇੱਕ ਸਤੰਬਰ ਤੇ ਜਾ ਕੇ ਮੁੱਕਦਾ, ਕਿ ਇੱਕ ਸਤੰਬਰ ਤੱਕ ਤੁਸੀਂ ਅੰਮ੍ਰਿਤਧਾਰੀ ਹੋਣਾ ਹਰੇਕ ਕਾਰਜਕਾਰਨੀ ਦੇ ਮੈਂਬਰ ਨੇ।
ਠੀਕ ਹੈ। ਜੀ।
ਤੇ ਜਿਹੜੇ ਅੰਮ੍ਰਿਤਧਾਰੀ ਹੁੰਦੇ ਆ ਵੀ ਦਾੜੀ ਮਤਲਬ ਹੈ ਨਾ ਬੰਨ੍ਹਦੇ ਨੇ, ਹੈ ਨਾ ਤੁੰਨਦੇ ਨੇ, ਮਤਲਬ ਜਾਂ ਮੰਨ ਲਓ ਕਿ ਸਾਨੂੰ ਰੰਗਦੇ ਨੇ, ਹੈ ਨਾ ਵਾਲਾਂ ਨੂੰ ਰੰਗ ਕਰਦੇ ਨੇ, ਉਹ ਸਾਰੀਆਂ ਚੀਜ਼ਾਂ ਵੀ ਛੱਡਣੀਆਂ ਤੇ ਪੂਰਨ ਵਿਧੀ ਵਿਧਾਨ ਤਹਿਤ ਸਿੱਖ ਮਰਿਆਦਾ ਅਨੁਸਾਰ ਅੱਗੇ ਵਧਣਾ। ਤੇ ਜਿਹੜੇ ਅੰਮ੍ਰਿਤਧਾਰੀ ਨਹੀਂ ਹੈਗੇ ਉਹ ਪੰਜ ਕਕਾਰਾਂ ਦੇ ਧਾਰਨੀ ਬਣਨ, ਖੰਡੇ ਬਾਟੇ ਦਾ ਅੰਮ੍ਰਿਤ ਛਕਣ, ਉਹਨਾਂ ਨੂੰ ਨਸੀਹਤ ਤੇ ਇਕਤਾਲੀ ਦਿਨ ਦਾ ਸਮਾਂ ਦਿੱਤਾ।
ਠੀਕ ਹੈ ਜੀ।
ਇਸ ਤਰੀਕਾਕਾਰ ਨਾਲ ਮਤਲਬ ਕਿ ਉਹ ਆਪਣੇ ਵਿਧਾਨ ਅਨੁਸਾਰ ਨਾਲ ਹੀ ਇੱਕ ਹੋਰ ਨੁਕਤਾ ਬਾ ਕਮਾਲ ਉਹਨਾਂ ਨੇ ਉਹਨੂੰ ਟੋਕ ਕੇ ਦੇਖਿਆ, ਮਤਲਬ ਪ੍ਰਧਾਨ ਸਾਹਿਬ ਦੀ ਨਿੱਜਰ ਹੋਰਾਂ ਦੇ ਹਵਾਲੇ ਨਾਲ, ਉਹ ਕਹਿੰਦੇ ਵੀ ਇਹ ਵੀ ਧਿਆਨ ਰੱਖਿਓ ਕਿ ਇਸ ਵਾਰ ਦੀ ਨਸੀਹਤ ਨੂੰ ਪਾਲਣਾ ਕਰਦੇ ਕਰਦੇ ਤੁਸੀਂ ਕਿਤੇ ਇਹ ਕਹੋ ਕਿ ਕੌਣ ਕਰੂਗਾ ਜੀ, ਕਿਉਂਕਿ ਆਦਤ ਬਣੀ ਹੋਈ ਹੈ ਹੁਣ ਇੰਨੀ ਦੇਰ ਤੋਂ ਐਂ ਚੱਲ ਰਿਹਾ ਕੰਮ, ਹੈ ਨਾ, ਕਿ ਕਿਤੇ ਜਾ ਕੇ ਕੱਲ ਨੂੰ ਇਹ ਮੱਦ ਬਦਲਣ ਲਈ ਉਹ ਕਹੋ ਜੀ ਇਜਲਾਸ 'ਚ ਇਹਨੂੰ ਬਦਲੇ ਲਓ ਕਿ ਜ਼ਰੂਰੀ ਨਹੀਂ ਅੰਮ੍ਰਿਤਧਾਰੀ ਹੋਣਾ, ਕਹਿੰਦੇ ਇਹ ਨਹੀਂ ਹੋਣ ਦਿੱਤਾ ਜਾਊਗਾ।
ਹੂੰ ਹੂੰ
ਸੋ ਇਹ ਵੀ ਇਹਨਾਂ ਨੇ ਮਤਲਬ ਇੱਕ ਤਰ੍ਹਾਂ ਨਾਲ ਗੱਲ ਖਾਨੇ ਪਾਤੀ ਕਿ ਇੰਜ ਜੇ ਛੇੜਖਾਨੀ ਕਰੋਗੇ ਤਾਂ ਇਹ ਵੀ ਮਨਜ਼ੂਰ ਨਹੀਂ ਹੋਊਗਾ। ਵੈਸੇ ਕਰਨਾ ਵੀ ਨਹੀਂ ਉਹ ਬਣਦਾ ਤੇ ਸ਼ਾਇਦ ਕਰਨਗੇ ਵੀ ਨਹੀਂ ਹੋਇਆ ਤਾਂ।
ਹੂੰ
ਸੋ ਇਹ ਕਿ ਕਿਤੇ ਨਾ ਕਿਤੇ ਸਿੱਖ ਭਾਈਚਾਰੇ ਦੀ ਸਿਰਮੌਰ ਸੰਸਥਾਵਾਂ ਚੋਂ ਉਹਦਾ ਇੱਕ ਇਤਿਹਾਸ ਹੈ, ਉਹਦੀ ਇੱਕ ਮਹੱਤਵ, ਉਸ ਨੂੰ ਕਾਇਮ ਕਰਨਾ ਮੌਜੂਦਾ ਕਾਰਜਕਾਰਨੀ ਦਾ ਫਰਜ਼, ਜ਼ਿੰਮੇਵਾਰੀ ਬਣਦੀ ਹੈ।
ਜੀ, ਹੂੰ ਫਰਜ਼ ਬਣਦਾ ਹੂੰ।
ਸੋ ਉਮੀਦ ਕਰਦੇ ਹਾਂ ਕਿ ਉਹ ਇਹਨੂੰ ਪੂਰਾ ਕਰਨਗੇ ਤੇ ਇਸ ਦੇ ਉੱਤੇ ਖਰੇ ਉਤਰਨਗੇ।